ਆਪਾਂ 1:30 2 ਵਜੇ ਖਤਮ ਕਰ ਦਾਂਗੇ। ਮੈਨੂੰ ਕੋਈ ਪੁੱਛ ਰਿਹਾ ਸੀ, ਕਹਿੰਦੇ ਜੀ ਲੇਟ ਹੋ ਜਾਈਦਾ ਕਿ 3 ਵਜ ਜਾਂਦੇ ਆ ਲੋਕੀ। ਮੈਂ ਕਿਹਾ ਜੀ ਐਕਟੀ ਨਹੀਂ ਵੱਜਦੇ। ਮੈਨੂੰ ਕਹਿੰਦਾ ਕਿਉਂ? ਮੈਂ ਕਿਹਾ ਜਿਹੜੇ ਲੇਟ ਕਰਾਉਂਦੇ ਸੀ ਨਾ, ਜਿਹੜੇ ਘੰਟਾ ਘੰਟਾ ਬੋਲਦੇ ਸੀ, ਉਹ ਪਾਰਟੀ ਛੱਡ ਗਏ। ਹੁਣ ਨਾ ਉਹਨਾਂ ਨੂੰ ਹਟਾ ਸਕਦੇ ਸੀ, ਨਾ ਉਹ ਹਟਦੇ ਸੀ, ਨਾ ਲੋਕ ਸੁਣਦੇ ਸੀ। ਹੁਣ ਕਰੀਏ ਕੀ? ਮੈਂ ਇੱਕ ਹੋਰ ਦੱਸਾਂ, ਸਾਰਾ ਕੁਝ ਜੋ ਹੁੰਦਾ ਨਾ ਰੱਬ ਕਰਦਾ ਹੈ। ਜੇ ਥੋੜੇ ਚੰਗੇ ਦਿਨ ਹੋਣ ਨਾ ਪਰਮਾਤਮਾ, ਸਾਰਾ ਕੁਝ ਠੀਕ ਹੋਈ ਜਾਂਦਾ। ਮੈਂ ਦੇਖਿਆ ਜੇ ਮਾੜੇ ਦਿਨ ਪੈ ਜਾਣ ਫਿਰ ਜਿਹੜਾ ਕੁਝ ਠੀਕ ਕਰਨ ਦੀ ਕੋਸ਼ਿਸ਼ ਕਰੋ ਉਲਟਾ ਹੀ ਜਾਂਦਾ। ਹੁਣ ਜਿਹੜਾ ਸੋਸ਼ਲ ਮੀਡੀਆ ਆਪਣੇ ਨਾਲ ਆਪਣੇ ਤੇ ਚਿੰਬੜਿਆ ਸੀ 4 ਸਾਲ ਪਹਿਲੇ, 5 ਸਾਲ ਪਹਿਲੇ, ਅੱਜ ਉਹਨਾਂ ਦੇ ਚਿੰਬੜਿਆ ਪਿਆ ਹੈ। ਹੁਣ ਜੇ ਭਗਵੰਤ ਮਾਨ ਆਇਆ, ਡੱਕਾ ਤੋੜਨਾ ਨਹੀਂ, ਸ਼ਰਾਬ ਪੀ ਕੇ ਪਿਆ ਰਹਿਣਾ, ਕੋਈ ਕੰਮ ਕਰਨਾ ਨਹੀਂ, ਮੀਟਿੰਗ ਕਰਨੀ, ਜਿਹਨੇ ਕੰਮ ਹੀ ਨਹੀਂ ਕਰਨਾ ਤੇ ਫਿਰ ਮੁੱਖ ਮੰਤਰੀ ਬਣਨ ਦਾ ਕੀ ਫਾਇਦਾ, ਕਿਸ ਵਾਸਤੇ ਬਣਾਇਆ? ਉਵੇਂ ਕੈਪਟਨ ਅਮਰਿੰਦਰ ਸਿੰਘ ਸੀ, ਉਹਨਾਂ ਨੇ ਕੰਮ ਕਰਨਾ ਨਹੀਂ ਸੀ। ਉਹ ਸਾਰੇ ਬਣਦੇ ਆ ਮੁੱਖ ਮੰਤਰੀ ਰਾਜ ਕਰਨ ਵਾਸਤੇ ਕਿ ਅਸੀਂ ਮੁੱਖ ਮੰਤਰੀ ਆ, ਹੈਲੀਕਾਪਟਰ ਸਾਡੇ ਕੋਲੇ ਆ, ਤਾਂ ਗੇੜੇ ਗੂੜੇ ਕੱਢਾਂਗੇ। ਜੇ ਸੇਵਾ ਕੀਤੀ ਤੇ ਬਾਪੂ ਬਾਦਲ ਨੇ ਕੀਤੀ। ਮਤਲਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਿੰਡਾਂ 'ਚ ਹੀ ਰਹਿੰਦੇ, ਤੁਹਾਡੇ ਵਿੱਚ ਰਹਿੰਦੇ ਸੀ। ਦੇਖੋ ਉਹਨਾਂ ਦੇ ਜਦੋਂ ਆਪਾਂ ਇਸ ਹਲਕੇ ਤੋਂ ਆਪਾਂ ਹਾਰ ਗਏ ਤੇ ਦੁੱਖ ਹੁੰਦਾ ਹੈ, ਗੁੱਸਾ ਵੀ ਹੁੰਦਾ ਹੈ। ਅਤੇ ਮੈਂ ਤੇ ਕਮਰੇ 'ਚ ਬੈਠੇ ਸੀ, ਵੱਡੇ ਬਾਦਲ ਸਾਹਿਬ ਮੇਰੇ ਕੋਲੇ ਆਏ ਤੇ ਮੈਨੂੰ ਕਹਿੰਦੇ ਕਾਕਾ ਕਿੱਥੇ ਆਪਣੇ ਬੰਦੇ? ਕਹਿੰਦੇ ਮੈਂ ਕੱਲ ਤੋਂ ਧੰਨਵਾਦੀ ਦੌਰਾ ਸ਼ੁਰੂ ਕਰਨਾ। ਦੇਖੋ ਬੰਦੇ ਦੀ ਇਨਸਾਨ, ਉਹਨਾਂ ਨੂੰ ਕੋਈ, ਉਹਨਾਂ ਦਿਲੋਂ ਜੁੜੇ ਸੀ ਲੋਕਾਂ ਨਾਲ। ਉਹ ਕਹੇ ਫਿਰ ਵੀ ਹੈ ਜਿੰਨੇ ਭਾਈ ਆਪਾਂ ਆਪਣੇ ਬੰਦਿਆਂ ਨੇ ਪਾਈ ਹੈ, ਲੜਾਈ ਲੜੀ ਹੈ, ਕਿਸੇ ਨਾਲ ਉਹਨਾਂ ਦੀ ਦੁਸ਼ਮਣੀ ਨਹੀਂ ਸੀ, ਕਿਸੇ ਨੂੰ ਓਏ ਨਹੀਂ ਕਿਹਾ। ਦੇਖੋ ਪੰਜਾਬ ਨੂੰ ਬਣਾਤਾ। ਜੋ ਕੁਝ ਵੀ ਤੁਹਾਡੇ ਪਿੰਡ ਤੋਂ ਨਿਕਲ ਜਾਓ, ਐ ਤੁਸੀਂ ਸਾਰੇ ਹਲਕੇ ਦੇ ਬੈਠੇ ਹੋ, ਸਾਰੇ ਖਾਲੇ ਬਾਦਲ ਸਾਹਿਬ ਨੇ ਬਣਾਈਆਂ, ਸਾਰੀਆਂ ਕੱਸੀਆਂ ਬਾਦਲ ਸਾਹਿਬ ਨੇ ਬਣਾਈਆਂ, ਸਾਰੇ ਟਿਊਬਵੈੱਲ ਕਨੈਕਸ਼ਨ ਬਾਦਲ ਸਾਹਿਬ ਨੇ ਦਿੱਤਾ ਹੈ, ਸਾਰੇ ਸਕੂਲ, ਹਸਪਤਾਲ, ਡਿਸਪੈਂਸਰੀਆਂ, ਧਰਮਸ਼ਾਲਾ, ਕੁਝ ਵੀ ਚੀਜ਼ ਹੈ ਇਕੱਲੇ ਬਾਦਲ ਸਾਹਿਬ ਦੇ ਬਗੈਰ ਇੱਕ ਵੀ ਕਿਸੇ ਨੇ ਦਿੱਤੀ। ਗੱਲ ਸਹੀ ਹੈ ਕਿ ਨਹੀਂ?
ਕੱਲੇ ਇੱਥੇ ਨਹੀਂ, ਪੂਰੇ ਪੰਜਾਬ 'ਚ, ਪੂਰੇ ਪੰਜਾਬ 'ਚ। ਮੈਂ ਤਾਂ ਕਿਤੇ ਕਿਤੇ ਸੋਚਦਾ ਸੀ ਜੇ ਬਾਈ ਚਾਂਸ ਬਾਪੂ ਬਾਦਲ ਸਿਆਸਤ 'ਚ ਨਾ ਆਉਂਦੇ, ਹੈਂ, ਜੇ ਭਗਵੰਤ ਮਾਨ ਵਰਗੇ ਉਹਨਾਂ ਦੀ ਜਗ੍ਹਾ ਫਿਰ ਤੋਂ ਕੋਈ ਚੀਫ ਮਿਨਿਸਟਰ ਹੁੰਦੇ ਤਾਂ ਆਪਾਂ ਤਾਂ ਜਮਾਂ ਹੀ ਮਤਲਬ ਰਾਜਸਥਾਨ ਵਾਂਗੂ ਟਿੱਬਿਆਂ ਦੇ ਬੈਠੇ ਹੁੰਦੇ। ਲੰਬੀ ਵਾਲੇ ਬਜ਼ੁਰਗੋ, ਆ ਟਿੱਬੇ ਨਹੀਂ ਹੁੰਦੇ ਸੀ ਲੰਬੀ, ਹੈਂ? ਇੱਥੋਂ ਮੈਨੂੰ ਯਾਦ ਹੈ ਮੈਂ ਜਦੋਂ ਸਕੂਲ ਪੜ੍ਹਦਾ ਹੁੰਦਾ ਸੀ ਦੇਹਰਾਦੂਨ, ਬਾਦਲੋਂ ਬਠਿੰਡੇ ਊਠ ਦੀ ਗੱਡੀ ਜਾਂਦੇ ਹੁੰਦੇ ਸੀ ਟਿੱਬਿਆਂ 'ਚ, ਸਾਰੇ ਟਿੱਬੇ ਹੁੰਦੇ ਸੀ। ਇੱਥੋਂ ਸੜਕ ਹੀ ਨਹੀਂ ਹੁੰਦੀ ਸੀ ਬਠਿੰਡੇ ਨੂੰ, ਉੱਤੋਂ ਦੀ ਆਉਣਾ ਪੈਂਦਾ ਸੀ ਤਾਂ ਭਲੀ। ਟਿੱਬੇ ਤੁਹਾਡੇ ਵੀ ਸਾਰੇ ਟਿੱਬੇ ਸੀ। ਇੱਥੇ ਤੁਹਾਡੇ ਹੁਣ ਜਿਹੜੇ ਝੋਨੇ ਲੱਗੇ ਆ ਬਾਪੂ ਬਾਦਲ ਕਰਕੇ ਆ ਪੂਰੇ ਪੰਜਾਬ 'ਚ। ਇਸ ਕਰਕੇ ਮੈਂ ਨਹੀਂ ਕਹਿ ਰਿਹਾ ਕਿ ਮੇਰੇ ਪਿਤਾ ਹੈ, ਪਰ ਸਹੀ ਮਾਇਨੇ ਤੇ ਜੋ ਕਿਤੇ ਰੱਬ ਕਿਤੇ ਕਿਤੇ ਹੀ ਪੈਦਾ ਕਰਦਾ, ਉਹ ਜਿਹੜਾ ਗਾਣਾ ਸੀ ਨਾ ਰੱਬ ਕਿਤੇ ਕਿਤੇ ਪੈਦਾ ਕਰਦਾ, ਸਹੀ ਗੱਲ ਗਾਣਾ। ਤੇ ਉਹਨਾਂ ਦੀ ਸੋਚ ਤੇ ਮੈਂ ਚੱਲ ਰਿਹਾ, ਉਹਨਾਂ ਦੇ ਸੁਪਨੇ ਪੂਰੇ ਕਰਨ ਵਾਸਤੇ ਚੱਲ ਰਿਹਾ। ਮੇਰਾ ਨਿਸ਼ਾਨਾ ਵੀ ਆ ਕਿ ਆਪਣਾ ਪੰਜਾਬ ਆਪਣਾ ਘਰ ਹੈ। ਜੇ ਆਪਾਂ ਨਾ ਬਚਾਇਆ ਨਾ, ਆਪਣੀ ਅਗਲੀਆਂ ਪੀੜ੍ਹੀਆਂ ਵਾਸਤੇ ਕੋਈ ਜਗ੍ਹਾ ਨਹੀਂ ਰਹਿਣੀ ਇੱਥੇ। ਜਿਹੜੇ ਆਪਾਂ ਸੋਚੀ ਬੈਠੇ ਸੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਭੇਜ ਦਾਂਗੇ, ਉੱਥੇ ਵੀ ਦਰਵਾਜ਼ੇ ਬੰਦ ਹੋ ਗਏ ਆ, ਉੱਥੇ ਵੀ ਕੱਢਣ ਲੱਗੇ ਵਾਪਸ। ਸੋ ਜੇ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ, ਆਪਾਂ ਤਰੱਕੀ ਕਰਨੀ ਆ, ਆਹ ਆਪਣਾ ਕਿੱਲਾ ਤਗੜਾ ਕਰਨਾ ਪੈਣਾ ਹੈ ਤੇ ਉਹ ਤੁਸੀਂ ਕਰ ਸਕਦੇ ਹੋ। ਤੇ ਇਸ ਕਰਕੇ 14 ਤਰੀਕ ਨੂੰ ਕੀ ਕਰਨਾ ਹੈ? ਹੈਂ
ਬੱਸਾਂ ਭਰ ਕੇ ਲਿਜਾਣੀਆਂ ਜੀ।
ਯਾਰ ਇੱਕ ਕੰਮ ਜ਼ਰੂਰ ਕਰਿਓ, ਜਿੰਨੀਆਂ ਬੱਸਾਂ ਭੇਜਦੇ ਨਾ 10% ਅੰਦਰ ਜਾਂਦੇ ਆ, ਬਾਕੀ ਸਾਰਾ ਮੇਲਾ ਦੇਖਣ, ਮੇਲੇ ਦੇਖਣ ਵਾਲੇ ਕੋਈ ਨਾ ਲੈ ਕੇ ਆਓ, ਸਿੱਧੀ ਗੱਲ ਹੈ। ਅਸੀਂ ਪਿੰਡ ਮਗਰ ਕੱਲੀ ਇੱਕ ਬੱਸ ਦੇਵਾਂਗੇ, ਉਹ ਜਿਹੜੇ ਆਪਣੇ ਠੋਸ ਬੰਦੇ ਆ ਜਿਹੜੇ ਅੰਦਰ ਜਾਣ ਕੋਈ ਆਉਣ, ਭਾਵੇਂ ਉੱਤੋਂ ਥੱਲੇ ਜਿਵੇਂ ਪਹਿਲੇ ਨਾ ਪਤਾ ਲੱਗ ਜੇ, ਕਿਉਂਕਿ ਆਪਾਂ ਐਵੇਂ ਭੇਜ ਦਿੰਦੇ ਆ, ਫਿਰ ਜਿੰਨਾ ਆਉਂਦਾ ਜਿਹੜੇ ਸੈਰ ਕਰਨ ਵਾਲੇ ਸਾਰੇ ਚੜ੍ਹ ਜਾਂਦੇ ਆ। ਸੋ ਇੱਕ ਪਿੰਡ ਮਗਰ ਇੱਕ ਬੱਸ, ਪਰ ਇੱਕ ਬੱਸ ਦੀ ਵੀ ਹੋਣੇ 60-70, ਨਾਲੇ ਜੇ ਠੰਡ ਹੈਗੀ ਆ ਜੱਫੀਆਂ ਪਾ ਕੇ ਨਿੱਘ ਨੁੱਘ ਕੇ ਬਹਿ ਜਾਓ ਸਾਰੇ, ਤੇ 4-4 5-5 ਜਾਣੇ ਹੈਂ ਪੂਰੀ ਬੱਸ ਤੇ ਸਿੱਧਾ। ਅੱਛਾ ਇੱਕ ਐਕਟੀ ਪਾਰਕਿੰਗ ਵੀ ਉੱਥੇ ਗੱਲ ਕਰ ਲਿਓ, ਜਮਾਂ ਸਟੇਜ ਦੇ ਸਾਹਮਣੇ ਹੈ ਬਸ, 8 ਕਿੱਲੇ ਲੈ ਲਏ। ਪਰ ਆਪਾਂ ਜਿਵੇਂ ਨਾ ਸਹੁੰ ਖਾ ਕੇ ਜਾਣਾ ਕਿ ਆਪਾਂ ਉਹ ਰੈਲੀ ਦਾ ਗੇਟ ਪਰਲੇ ਪਾਸੇ ਨਹੀਂ ਜਾਣਾ, ਆਪਾਂ ਸਿੱਧੇ ਉੱਧਰ। ਤੇ ਨਾਲੇ ਆਪਾਂ 1:30 2 ਵਜੇ ਖਤਮ ਕਰ ਦਾਂਗੇ। ਮੈਨੂੰ ਕੋਈ ਪੁੱਛ ਰਿਹਾ ਸੀ, ਕਹਿੰਦੇ ਜੀ ਲੇਟ ਹੋ ਜਾਈਦਾ ਕਿ 3 ਵਜ ਜਾਂਦੇ ਆ ਲੋਕੀ। ਮੈਂ ਕਿਹਾ ਜੀ ਐਕਟੀ ਨਹੀਂ ਵੱਜਦੇ। ਮੈਨੂੰ ਕਹਿੰਦਾ ਕਿਉਂ? ਮੈਂ ਕਿਹਾ ਜਿਹੜੇ ਲੇਟ ਕਰਾਉਂਦੇ ਸੀ ਨਾ, ਜਿਹੜੇ ਘੰਟਾ ਘੰਟਾ ਬੋਲਦੇ ਸੀ, ਉਹ ਪਾਰਟੀ ਛੱਡ ਗਏ।
ਹੁਣ ਨਾ ਉਹਨਾਂ ਨੂੰ ਹਟਾ ਸਕਦੇ ਸੀ, ਨਾ ਉਹ ਹਟਦੇ ਸੀ, ਨਾ ਲੋਕ ਸੁਣਦੇ ਸੀ। ਹੁਣ ਕਰੀਏ ਕੀ? ਮੈਂ ਇੱਕ ਹੋਰ ਦੱਸਾਂ, ਸਾਰਾ ਕੁਝ ਜੋ ਹੁੰਦਾ ਨਾ ਰੱਬ ਕਰਦਾ ਹੈ। ਜੇ ਥੋੜੇ ਚੰਗੇ ਦਿਨ ਹੋਣ ਨਾ ਪਰਮਾਤਮਾ, ਸਾਰਾ ਕੁਝ ਠੀਕ ਹੋਈ ਜਾਂਦਾ। ਮੈਂ ਦੇਖਿਆ ਜੇ ਮਾੜੇ ਦਿਨ ਪੈ ਜਾਣ ਫਿਰ ਜਿਹੜਾ ਕੁਝ ਠੀਕ ਕਰਨ ਦੀ ਕੋਸ਼ਿਸ਼ ਕਰੋ ਉਲਟਾ ਹੀ ਜਾਂਦਾ ਹੈ। ਹੁਣ ਜਿਹੜਾ ਸੋਸ਼ਲ ਮੀਡੀਆ ਆਪਣੇ ਨਾਲ ਆਪਣੇ ਤੇ ਚਿੰਬੜਿਆ ਸੀ 4 ਸਾਲ ਪਹਿਲੇ, 5 ਸਾਲ ਪਹਿਲੇ, ਅੱਜ ਉਹਨਾਂ ਦੇ ਚਿੰਬੜਿਆ ਪਿਆ ਹੈ। ਉਸੇ ਸੋਸ਼ਲ ਮੀਡੀਆ ਨੇ ਭਗਵੰਤ ਮਾਨ ਦੀ ਰੇਲ ਬਣਾਉਣੀ ਹੈ ਤੇ ਝਾੜੂ ਵਾਲਿਆਂ ਨੂੰ ਭਜਾਉਣਾ ਇਸ ਤੋਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਹੁਣ ਤਿਆਰੀ ਕਰ ਲਓ ਸਾਰੇ, ਗੱਡੀਆਂ ਪਹੁੰਚ ਜਾਣਗੀਆਂ। ਡਟ ਕੇ ਉਸ ਦਿਨ ਪਤਾ ਲੱਗ ਜੇ। ਕੱਲ ਮੈਂ ਮੁਕਤਸਰ ਜਾ ਕੇ ਆਇਆ, ਮੈਨੂੰ ਲੱਗਦਾ ਰੈਲੀ ਬਣਾ ਦਿੱਤੀ ਸੀ ਉਹਨਾਂ ਨੇ। ਹੁਣ ਆਪਣੇ ਮੈਂ ਦੇਖ ਰਿਹਾ ਤੁਹਾਡੇ ਚਿਹਰਿਆਂ 'ਚ ਬਸ, ਮੈਨੂੰ ਤਾਂ ਲੱਗਦਾ ਰੋਕ ਕੇ ਰੱਖਣਾ ਪੈਣਾ ਤੁਹਾਡਾ, ਇੰਨੀ ਗਰਮੀ ਚੜੀ ਪਈ ਹੈ। ਚਲੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਫਿਰ ਤੋਂ ਧੰਨਵਾਦ ਕਰਦਾ ਯਾਰ। ਆਹ ਲੜਾਈ ਤੁਸੀਂ ਲੜੀ ਹੈ, ਪੂਰੀ ਹਿੰਮਤ ਨਾਲ ਲੜੀ ਹੈ, ਦਲੇਰੀ ਨਾਲ ਲੜੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।